ਤੇ ਤੋਰ ਕੇ ਦਿਖਾਉਣੇ ਤੁਹਾਨੂੰ ਤੋਰਾ ਤਾਰਾ ਕਰਮਾਂ ਵਾਲੀ ਦਾ। ਇੱਧਰ ਹੀ ਤੋਰ ਦੇ, ਬਾਹਰ ਨੂੰ ਤੋਰ ਲਓ। ਕਿ ਨਹੀਂ ਜਾਣਾ ਇੱਧਰ? ਚਲੋ ਇੱਧਰ ਤੋਰ ਲਓ, ਇੱਧਰ ਨੂੰ ਠੀਕ ਲੱਗਦਾ। ਲਓ ਜੀ, ਚੰਗੀ ਪਲੀ ਪਲੋਸੀ ਆ, ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀ ਸੂਈ ਮੱਝ ਤੇ ਇੱਕ ਹੈਗੀ ਹੈ ਗੱਭਣ ਗਾਂ, ਠੀਕ ਹੈ ਜੀ, ਇੱਕ ਆ ਸੂਈ ਵੀ ਗਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 75280 00355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਬਾਈ ਗੁਰਵਿੰਦਰ ਸਿੰਘ ਹੈਗਾ।
ਪਿੰਡ?
ਪਿੰਡ ਧੌਲਾ ਬਾਈ, ਤਹਿਸੀਲ ਤਪਾ ਗਈ, ਜ਼ਿਲ੍ਹਾ ਬਰਨਾਲਾ ਗਾ।
ਠੀਕ ਆ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਬਾਈ ਇਹ ਆਪਣੀ ਦੂਜੇ ਸੂਏ ਝੋਟੀ ਆ ਗਈ।
ਹਾਂਜੀ।
ਤੇ ਮਗਰ ਇਹਦੇ ਕੱਟੀ ਆ, 3 ਦਿਨ ਹੋਏ ਹਾਲੇ ਸੂਈ ਨੂੰ ਅੱਜ।
ਠੀਕ ਆ। ਕਿਹੜੀ ਸੀ ਕੱਟੀ ਵੀਰੇ?
ਇਹ 40 10 40 16 ਦੀ ਆ ਬਾਈ।
10 40 16।
ਹਾਂ, ਕੋਈ ਹਰਿਆਣੇ ਦਾ ਕੋਈ ਸੀਮਨ ਆ ਗਿਆ ਸਰਕਾਰੀ।
ਠੀਕ ਆ। ਇਹ ਝੋਟੀ ਵੀ ਹਰਿਆਣੇ ਵਾਲੀ ਆ?
ਹਾਂ, ਤੀਜਾ ਸੂਆ ਆ ਗਈ ਬਾਈ ਇਹ ਆ, ਆਪਣਾ ਨਾਲ ਤੀਜਾ ਡੰਗ ਆ ਸੂਈ ਨੂੰ।
ਠੀਕ ਆ।
ਹਾਂ।
ਠੀਕ ਆ। ਅੱਜ ਕਿਤੇ ਤੀਜਾ ਡੰਗ ਕੱਲ ਸੂਈ ਸੀ?
ਪਰਸੋਂ ਸੂਈ ਆ ਬਾਈ, ਪਰਸੋਂ।
ਪਰਸੋਂ ਸੂਈ ਆ, ਨਾੜੂਆਂ ਨਾਲ ਵਾਲੇ।
ਹਾਂ।
ਠੀਕ ਆ। ਰੇਟ ਰੂਟ ਭਰਾ ਦਾ?
ਰੇਟ ਬਾਈ ਇਹਦਾ 1.5 ਲੱਖ ਰੁਪਈਆ ਦਾ।
1.5 ਲੱਖ?
ਹਾਂ।
ਠੀਕ ਆ। ਦੇਣੀ ਕਿੰਨੇ ਦੀ ਆ?
ਕੋਈ ਨਾ ਕਰ ਲਾਂਗੇ ਬਾਈ, ਕੱਦ ਕੁੱਦ ਬਹੁਤ ਆ ਝੋਟੀ ਦਾ, ਉਹ ਵੀ ਸੁਨੱਖੀ ਆ ਗਈ, ਕਿਸੇ ਪਾਸੇ ਉਹ ਨਹੀਂ ਕਰਦੀ ਹੈਗੀ ਨਾ।
ਠੀਕ ਆ। ਹੁਣ ਚਵਾਈ ਹੋਈ ਵੀ ਸਵੇਰ ਦੀ?
ਆ ਚਵਾਈ ਹੋਈ ਐ ਸਵੇਰ ਦੀ, ਉਹਦਾ ਟਾਈਮ ਬਾਈ ਥੋੜਾ ਹੋਇਆ ਨਾ।
ਠੀਕ ਆ। ਠੀਕ ਆ।
ਹਾਂ ਜੀ।
ਤੇ ਦੁੱਧ ਕਿੰਨਾ ਚਵਾ ਦੋਗੇ ਹੁਣ?
ਦੁੱਧ ਬਾਈ ਹੁਣ ਜਮਾ ਤਿਆਰ ਇਹਦੇ ਥੱਲੇ 10 11 ਲੀਟਰ ਹੈਗਾ ਹਾਲੇ।
10 11 ਲੀਟਰ ਬੋਲਾ।
ਹਾਂ, ਬੌਲਾ ਜਮਾ ਇੰਨਾ।
ਠੀਕ ਆ।
ਹਾਂ।
ਤੋਰ ਦੋ ਭਰਾ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਤੇ ਤੋਰ ਕੇ ਦਿਖਾਉਣੇ ਤੁਹਾਨੂੰ ਤੋਰਾ ਤਾਰਾ ਕਰਮਾਂ ਵਾਲੀ ਦਾ। ਇੱਧਰ ਹੀ ਤੋਰ ਦੇ, ਬਾਹਰ ਨੂੰ ਤੋਰ ਲਓ। ਕਿ ਨਹੀਂ ਜਾਣਾ ਇੱਧਰ? ਚਲੋ ਇੱਧਰ ਤੋਰ ਲਓ, ਇੱਧਰ ਨੂੰ ਠੀਕ ਲੱਗਦਾ। ਲਓ ਜੀ, ਚੰਗੀ ਪਲੀ ਪਲੋਸੀ ਆ, ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਮੋੜ ਦੇ ਲਿਓ ਭਰਾ। ਲਓ ਜੀ, ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਾਈ ਦੇ, ਠੀਕ ਹੈ।
ਅਰੇ ਪਤਾ।
ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਭਰਾ। ਲਓ ਜੀ, ਲਓ ਜੀ, ਆਹ ਕੱਟੀ ਹੈ ਮਗਰ ਸੁਣੀ। ਠੀਕ ਹੈ। ਰੇਟ ਬਾਈ ਨੇ ਤੁਹਾਨੂੰ ਦੱਸਤਾ ਭਰਾ, ਠੀਕ ਹੈ ਜੀ। ਚਵਾਈ ਹੋਈ ਵੀ ਹੈ ਬਾਈ ਕਹਿੰਦਾ ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਜਾ ਰਹੇ ਭਰਾ, ਠੀਕ ਹੈ ਜੀ। ਲਓ ਜੀ, ਹਾਂਜੀ ਵੀ, ਗਾਂ ਦੀ ਜਾਣਕਾਰੀ ਦਿਓ ਜੀ।
ਇਹਨੂੰ ਸੂਈ ਨੂੰ ਬਾਈ ਅੱਜ 12-13 ਦਿਨ ਹੋ ਗਏ।
ਹਾਂਜੀ।
ਤੇ ਆਪਣਾ ਨਾਲ ਹੁਣ ਜਮਾਂ ਤਿਆਰ ਹੈ, ਇਹਦੇ ਥੱਲੇ 14-15 ਲੀਟਰ, 15 ਲੀਟਰ ਦੇ ਨੇੜੇ ਤੇੜੇ ਤਿਆਰ ਆ।
ਠੀਕ, 15 ਲੀਟਰ ਤਿਆਰ ਆ।
ਹਾਂ।
ਠੀਕ ਆ। ਲਓ ਜੀ, ਤੇ ਬੱਚਾ ਕੀ ਜੀ ਮਗਰ?
ਬੱਚਾ ਬੱਚਾ ਬਾਈ।
ਠੀਕ ਆ। ਰੇਟ ਭਰਾ ਖਿੱਚ ਕੇ ਜੇ ਬਸ।
ਰੇਟ ਇਹਦਾ ਲੈਣ ਦੇਣ ਬਾਈ 55,000 ਰੁਪਈਆ ਬਾ ਮਾੜਾ ਮੋਟਾ ਛੋਟ ਛੱਪੀ ਹੋਊਗਾ।
ਜਮਾ ਹੋਰ ਮਾੜਾ ਮੋਟਾ ਮਾਨਤਾ ਛੋਟ ਸਪਾ ਹੋਊਗਾ।
ਹਾਂ, ਜਮਾਂ ਸਹੀ ਰੇਟ ਹੈਗਾ ਬਾਈ।
ਜਮਾ ਸਹੀ ਰੇਟ ਦੱਸਿਆ। ਠੀਕ ਆ। ਬੱਚਾ ਦਿਖਾ ਦੇ, ਕੀ ਦੱਸਿਆ ਜੀ ਬੱਚਾ?
ਬੱਚਾ ਬੱਚਾ ਹੈਗਾ ਬਾਈ। ਹਾਂ,
ਬੱਚਾ ਭਾਈ ਮੁੰਡਾ। ਲਓ ਜੀ, ਤੋਰ ਦਿਓ ਉਹਨੂੰ ਵੀ ਮਾੜਾ ਜਿਹਾ, ਮਾੜਾ ਗੇੜਾ ਦਵਾ ਦਿਓ, ਕਿਉਂਕਿ ਅਗਲੇ ਨੇ ਕੀ ਆਨਲਾਈਨ ਮੰਗਵਾਉਣੀ ਹੁੰਦੀ ਹੈ ਨਾ।
ਹਾਂ, ਇੱਧਰ ਹੀ ਕੱਢ ਦੇ।
ਇੱਧਰ ਤੋਂ ਨਹੀਂ ਲਿਓ, ਇੱਧਰ ਹੀ ਆ ਜਾਓ, ਬਾਹਰ ਆ ਜਾਓ। ਲਓ ਜੀ, ਚੈੱਕ ਕਰ ਸਕਦੇ ਹੋ ਥੋੜਾ। ਰੇਟ ਬਾਈ ਨੇ 55, ਦੁੱਧ 15 ਲੀਟਰ। ਤੋਰ ਲਓ ਭਰਾ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ, ਚਾਹੇ ਦੋ ਡੰਗ ਚੋ ਕੇ ਲੈ ਜੀ ਵੀ ਅਗਲਾ।
ਉਹ ਮੈਂ ਚਾਰ ਡੰਗ ਚੋ ਕੇ ਲੈ ਜਾ ਬਾਈ।
ਚਾਰ ਡੰਗ। ਲਓ ਜੀ, ਲੇਵਾ ਲੂਵਾ ਥਣ ਥੁਣ ਤੁਹਾਡੇ ਸਾਹਮਣੇ।
ਹਾਂ
ਠੀਕ ਹੈ ਜੀ। ਲਓ ਜੀ, ਰੇਟ ਬਾਈ ਨੇ ਬਿਲਕੁਲ ਸਹੀ ਮੰਗਿਆ ਦੁੱਧ ਦਾ। ਲਓ ਜੀ, ਬੰਦ ਹੋ ਜੀ। ਲਓ ਜੀ, ਦੁੱਧ ਵਾਲੀ ਨਾੜ ਦੀ ਦੇਖਦੇ ਹਾਂ। ਹੱਥ ਨੇ ਬਹੁਤ ਬਣ ਜਾਂਦੀ ਬਾਈ।
ਬਾਈ ਦਾ ਹੱਥ ਨੇ ਦੇਖਣ ਦਾ ਟਾਈਮ ਹੀ ਅੱਜ ਕੁਝ ਨਹੀਂ ਹੋਇਆ, ਬਾਹਲਾ ਥੋੜਾ ਟਾਈਮ ਹੋਇਆ ਹੈਗਾ।
ਠੀਕ ਆ, ਹਾਲੇ ਤਾਂ ਇਹ ਮੰਨ ਕੇ ਚੱਲੋ ਆਪਣਾ 12 ਕੁ ਵਜੇ ਦਾ ਟਾਈਮ ਆ ਨਾ।
ਹਾਂ ਹਾਂ,
ਲਓ ਜੀ, ਹਾਲੇ ਟਾਈਮ ਪਿਆ 3-4 ਘੰਟੇ, ਉਦੋਂ ਨੂੰ ਪੂਰਾ ਬਣ ਜਾਣਾ ਨੇ ਜਾਨਵਰ।
ਦੁੱਧ ਬਾਈ ਪੋਲੇ ਹੱਥ ਨੇ ਠੰਡੇ ਉਹਦੇ ਨੇ 18-19 ਲੀਟਰ ਤੋਂ ਗਾਈ ਦੁੱਧ। ਨਾੜਾ ਨੂੜਾ ਦੇਖ ਬਾਈ, ਰੱਸਿਆਂ ਵਰਗੀਆਂ ਨੇ ਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ,
ਠੰਡੀ ਠੰਡੀ ਭਾਵੇਂ ਜਵਾਕ ਲੰਘੀ ਜਾਣ ਉੱਤੇ ਨੱਚੀ ਚੱਲੇ, ਕੋਈ ਉਹ ਨਹੀਂ ਹੈਗਾ।
ਠੀਕ ਆ। ਹਾਂ ਬਾਈ, ਅਗਲੀ ਦਾ ਦੱਸੋ, ਤੀਜੀ ਨੰਬਰ, 3 ਨੰਬਰ ਗਾਂ ਦਾ।
ਤੇ ਬਾਈ ਘਰ ਦੀ ਵੱਛੀ ਹੈਗੀ ਆਪਣੀ, ਜਮਾ ਜਨਮ ਵੀ ਆਪਣੇ ਘਰੇ ਹੋਇਆ ਗਾ ਇਹਦਾ।
ਹਾਂਜੀ, ਠੀਕ ਆ,
ਤੇ ਆਪਣਾ ਨਾਲ ਇਹਨਾਂ ਦੇ ਸਰਕਾਰੀ ਸੀਮਨ ਦੀ ਨਹੀਂ ਪਤਾ ਕਿਹੜੇ ਦੀ ਹੈਗੀ, ਐਵੇਂ ਤੈਨੂੰ ਆਪਾਂ ਗੱਪ ਮਾਰ ਦਈਏ।
ਠੀਕ ਆ,
ਤੇ ਐਤਕੀ ਇਹਦਾ ਦੂਜੇ ਇਹ।
ਠੀਕ ਆ,
ਤੇ ਆਪਣਾ ਨਾਲ ਇਹਨੂੰ ਹੁੰਦਾ ਕਿ ਦੁੱਧ ਇਹਨੇ ਪਿਛਲੇ ਸੂਏ 23 24 ਇੱਥੇ ਜੇ ਚੱਲੀ ਹੈਗੀ ਇਹ।
ਠੀਕ ਆ।
ਹਾਂ, ਬੱਲਾ 22 23 24 ਇਹਨਾਂ ਚੱਲੀ ਹੈਗੀ। ਥੋੜੀ ਗਰਮੀ ਚ ਆ ਗਈ ਸੀਗੀ ਪਿਛਲੀ ਵਾਰੀ ਬਾਈ ਇਹ।
ਤੇ ਓਕੇ, ਹੁਣ ਕਿੰਨੇ ਟਾਈਮ ਪੀਰੀਅਡ ਪਿਆ ਇਹਦਾ
ਹਾਂ, ਇਹਦਾ ਬਾਈ 15-16 ਦਿਨ ਪਿਆ।
ਤੇ ਰੇਟ ਭਰਾ ਦਾ?
ਰੇਟ ਇਹਦਾ ਬਾਈ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂ
ਲੋ ਭਰਾ, ਚੈੱਕ ਕਰ ਸਕਦੇ ਹੋ, ਘਰ ਦੀ ਹੈ ਬਾਈ ਕਹਿੰਦਾ, ਘਰੇ ਜੰਮ ਪਾਲਾ ਇਹ।
ਹਾਂ ਹਾਂ,
ਤੇ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਬਾਈ ਜੀ ਦਾ ਮੱਝਾਂ ਦਾ ਫਾਰਮ ਤੇ ਗਾਵਾਂ ਹੁੰਦੀਆਂ ਬਾਈ ਕੋਲ। ਬਾਈ ਦੀ ਆਪਾਂ ਪਹਿਲਾਂ ਵੀ ਇੱਕ ਦੋ ਵਾਰ ਵੀਡੀਓ ਬਣਾਈ ਹੈ ਨਾ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ।
ਮਗਰ ਕੱਟੀ ਆ ਬਾਈ ਇਹਦੀ ਮੱਝ ਦੇ, ਦੇਖ ਮੁੰਦਰੀ ਵਰਗੀ ਕੱਟੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ, ਬਾਈ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.